ਇਹ ਖਬਰ ਹੈ ਫਿਲੌਰ ਤੋਂ, ਜਿੱਥੇ ਕਿ ਫਿਲੌਰ ਤੋਂ ਤਲਵਣ ਰੋਡ ਤੇ ਪੈਂਦੇ ਪੈਟਰੋਲ ਪੰਪ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਲੜਕਾ ਤੇ ਲੜਕੀ ਟਰੱਕ ਦੀ ਚਪੇਟ ਵਿੱਚ ਆ ਗਏ, ਜਿਸ ਨਾਲ ਲੜਕੀ ਦੀ ਜਾਨ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਉਦੋਂ ਵਾਪਰੀ ਜਦੋਂ ਲੜਕੀ ਕੰਮ ਤੋਂ ਵਾਪਸ ਆਪਣੇ ਘਰ ਜਾ ਰਹੀ ਸੀ ਕਿ ਉਹਨਾਂ ਦਾ ਮੋਟਰਸਾਈਕਲ ਅੱਗੇ ਜਾ ਰਹੇ ਇੱਕ ਮੋਟਰਸਾਈਕਲ ਨਾਲ ਟਕਰਾ ਗਿਆ ਤੇ ਸੰਤੁਲਨ ਵਿਗੜਨ ਨਾਲ ਲੜਕੀ ਡਿੱਗ ਪਈ ਅਤੇ ਪਿੱਛੋਂ ਆ ਰਿਹਾ ਟਰੱਕ ਉਸ ਲੜਕੀ ਉੱਪਰ ਦੀ ਲੰਘ ਗਿਆ, ਜਿਸ ਨਾਲ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ, ਜਦਕਿ ਇੱਕ ਨੌਜਵਾਨ ਦੇ ਵੀ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਇਸ ਹਾਦਸੇ ਸੰਬੰਧੀ ਜਾਣਕਾਰੀ ਮਿਲਦਿਆਂ ਹੀ ਫਿਲੌਰ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ।
ਮੇਰਾ ਨਾਮ ਦੀਪਕ ਹੈ।
ਹਾਂਜੀ।
ਪਿੰਡ ਮੌਲ ਸਾਹਿਬ।
ਜੀ ਜੀ।
ਮੈਂ ਕੰਮ ਤੋਂ ਆ ਰਿਹਾ ਸੀਗਾ ਬਾਈਕ 'ਤੇ ਅਤੇ ਫਲੋਰ ਮੈਨੂੰ ਟੱਕਰੀ ਅਤੇ ਮੈਂ ਉਹ ਮੈਨੂੰ ਮੈਂ ਕਿਹਾ ਵੀ ਉਹ ਕਹਿੰਦੇ ਮੈਨੂੰ ਛੱਡ ਆਓ ਵੀ, ਮੈਂ ਕਿਹਾ ਚੱਲ ਮੈਂ ਗੰਨੇ ਪਿੰਡ ਹੀ ਜਾਣਾ ਕੰਮ 'ਤੇ, ਮੈਂ ਤੈਨੂੰ ਉੱਥੇ ਉਤਾਰ ਦੂੰਗਾ, ਤੂੰ ਉੱਥੋਂ ਆਟੋ 'ਤੇ ਬਹਿ ਜਾਈਂ।
ਜੀ। ਹਾਂਜੀ। ਹੂੰ ਹੂੰ। ਹੂੰ ਹੂੰ।
ਮੈਂ ਉੱਥੇ ਗੰਨੇ ਪਿੰਡ ਜਾ ਰਿਹਾ ਸੀ, ਬਸ ਰਸਤੇ 'ਚ ਮੋਟਰਸਾਈਕਲ ਬਾਈਕ ਮੋਟਰਸਾਈਕਲ ਬਹੁਤ ਤੇਜ਼ ਸੀਗਾ ਮੂਹਰੇ ਜਿਹੜਾ ਮੇਰੇ ਮੂਹਰੇ ਜਾ ਰਿਹਾ ਸੀਗਾ ਅਤੇ ਉਹਨੇ ਇੱਕਦਮ ਹੀ ਬ੍ਰੇਕ ਮਾਰਤੀ, ਮੈਂ ਉਹਨਾਂ ਦੇ ਵਿੱਚ ਲੱਗਾ ਮੋਟਰਸਾਈਕਲ 'ਚ, ਮੋਟਰਸਾਈਕਲ ਦੇ ਵਿੱਚ ਵੱਜ ਗਿਆ ਸੀ, ਸਾਈਡ ਨੂੰ ਡਿੱਗ ਪਏ, ਸਾਈਡ ਨੂੰ ਡਿੱਗੇ, ਫਿਰ ਟਰੱਕ ਉੱਪਰ ਚੜ੍ਹ ਗਿਆ।
ਜੀ। ਜੀ। ਹੂੰ। ਹੂੰ। ਕੀ ਲੜਕੀ ਨੌਨ ਸੀ ਤੁਹਾਡੇ?
ਹਾਂਜੀ।
ਨੌਨ ਸੀ ਲੜਕੀ, ਲੱਗ ਵਾਕਫ ਸੀ, ਜਾਣਦੇ ਸੀ?
ਜਾਣਦੇ ਸੀ।
ਸ਼ਿਵਾਜੀ, ਇੱਕ ਗੰਨਾ ਪਿੰਡ ਦੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਦਾ ਐਕਸੀਡੈਂਟ ਹੈ, ਕੀ ਕੀ ਗੱਲਬਾਤ ਹੋਇਆ, ਕੀ ਨਾ ਪਤਾ?
ਗੰਨੇ ਪਿੰਡ ਰੋਡ ਤੇ ਸੁਬਾਹ ਜਿਹੜਾ ਐਕਸੀਡੈਂਟ ਹੋਇਆ ਸੀ ਲੜਕੀ ਦਾ, ਤੇ ਟਰੱਕ ਦੇ ਥੱਲੇ ਆਉਣ ਕਰਕੇ ਉਹਦੀ ਲੜਕੀ ਦੀ ਮੌਤ ਹੋ ਗਈ। ਲੜਕੀ ਦੀ ਡੈੱਡ ਬੋਡੀ ਜਿਹੜੀ ਹੈ ਲਿਆ ਕੇ ਜਿਹੜੀ ਸਿਵਲ ਹਸਪਤਾਲ ਅ, ਕਾਰਵਾਈ ਲਈ ਜਮ੍ਹਾਂ ਕਰਾਤੀ ਹੈ, ਤੇ ਜੋ ਵੀ ਉਹਦੇ ਪੇਰੈਂਟਸ ਹੋਣਗੇ ਉਹਨਾਂ ਦੇ ਬਿਆਨ ਲਿਖ ਕੇ ਤਾਂ ਅਸੀਂ ਕਾਰਵਾਈ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਲੜਕੀ ਦੀ?
ਲੜਕੀ ਦੀ ਉਮਰ ਦੇ ਬਾਰੇ ਵਰਗੇ ਸਤਾਰਾਂ ਅਠਾਰਾਂ ਸਾਲਾਂ ਦੇ ਕਰੀਬ ਹੈਗੀ ਹੈ।
ਸੋਲਾਂ। ਕਾਰਨ ਕਿੱਦਾਂ ਹੋਇਆ ਹਾਦਸੇ ਦਾ?
ਹਾਦਸੇ ਦੇ ਕਾਰਨਾਂ ਦਾ ਤਾਂ ਤਫਤੀਸ਼ ਕਰੂੰਗਾ ਮੈਂ, ਦੇਖੂੰਗਾ ਵੀ ਕੀ ਗੱਲ ਹੋਈ ਹੈ।